ਸਭ ਤੋਂ ਪਹਿਲਾਂ ਫਤਿਹ ਸਾਂਝ ਪਾਉਣੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਕੁਦਰਤੀ ਕਰੋਪੀ ਹੋਈ ਹੈਗੀ, ਇਹ ਕਿਸੇ ਤੇ ਵੀ ਹੋ ਸਕਦੀ ਹੈ। ਅੱਜ ਲਗਭਗ ਅੱਧਾ ਪੰਜਾਬ ਪਾਣੀ 'ਚ ਡੁੱਬਿਆ ਪਿਆ ਹੈਗਾ ਤੇ ਸਾਡਾ ਵੀ ਸਾਰਿਆਂ ਦਾ ਫਰਜ਼ ਬਣਦਾ ਹੈ ਵੀ ਭੈਣਾਂ ਭਾਈਆਂ ਨਾਲ ਖੜੀਏ। ਇਹ ਮੌਕਾ ਉਹਨਾਂ ਨਾਲ ਖੜਨ ਦਾ ਹੈ। ਤੇ ਅੱਜ ਸਾਨੂੰ ਲਗਾਤਾਰ ਤੀਜਾ ਦਿਨ ਹੈ, ਸਾਰਾ ਨਗਰ ਸਾਡੇ ਨਾਲ ਹੈ। ਸਾਰੇ ਅਸੀਂ ਰਲ ਮਿਲ ਕੇ ਪਿੰਡ ਚੋਂ ਉਗਰਾਹੀ ਇਕੱਠੀ ਕਰ ਰਹੇ ਹੈਗੇ ਤੇ ਲਗਭਗ ਸਾਡਾ ਸਾਰਾ ਪਿੰਡ ਪੂਰਾ ਹੋਇਆ। ਪਿੰਡ ਨੇ ਦਿਲ ਖੋਲ੍ਹ ਕੇ ਦਾਨ ਦਿੱਤਾ ਹੈ। ਅ ਸਾਨੂੰ ਉਨੀ ਆਸ ਨਹੀਂ ਸੀ ਜਿੰਨਾ ਪਿੰਡ ਨੇ ਸਾਨੂੰ ਦਾਨ ਦਿੱਤਾ, ਜਿੰਨਾ ਸਾਨੂੰ ਮੋਹ ਪਿਆਰ ਦਿੱਤਾ ਸਾਰੇ ਨਗਰ ਨੇ। ਇਸ ਤੋਂ ਬਾਅਦ ਹੁਣ ਸਾਡਾ ਇਹ ਇੱਕ ਵਾਰੀ ਸਾਰਾ ਕਲੈਕਟ ਕਰਕੇ ਅਸੀਂ ਜਿਹਨੂੰ ਪੈਸੇ ਨਹੀਂ ਸਕਿਆ ਦੇ ਸਕਿਆ, ਉਹਨੇ ਸਾਨੂੰ ਕਣਕ ਦਿੱਤੀ, ਦਾਣੇ ਪਾਏ। ਮਤਲਬ ਕਿ ਕੋਈ ਵੀ ਨਹੀਂ ਭੱਜਿਆਗਾ ਪੈਸੇ ਦੇਣ ਤੋਂ, ਜਾਂ ਜੇ ਪੈਸੇ ਨਹੀਂ ਤਾਂ ਵਾਲੇ ਨੇ ਕਣਕ ਦਿੱਤੀ। ਇਸ ਤੋਂ ਅਗਲਾ ਟੀਚਾ ਹੁਣ ਸਾਡਾ ਇਹ ਇੱਕ ਵਾਰੀ ਸਾਰੇ ਸਾਰਾ ਰਾਸ਼ਨ ਇਕੱਠਾ ਕਰਕੇ, ਜੋ ਸਾਡੇ ਕੋਲ ਮਾਇਆ ਮਾਇਆ ਇਕੱਠੀ ਕਰਕੇ, ਉਸ ਤੋਂ ਬਾਅਦ ਅਸੀਂ ਜਿਵੇਂ ਜਿਹੜੇ ਇਲਾਕੇ 'ਚ ਪਾਣੀ ਉਤਰੂਗਾ, ਅਸੀਂ ਸਾਰੇ ਇਸੇ ਤਰ੍ਹਾਂ ਬਣੇ ਬਣਾਏ ਉੱਥੇ ਜਾਵਾਂਗੇ। ਕੀ ਲੋਕੇਸ਼ਨ ਹੈ, ਕੀ ਗੱਲਬਾਤ ਹੈ, ਉਸ ਹਿਸਾਬ ਨਾਲ ਉਸ ਪੈਸੇ ਨੂੰ ਉੱਥੇ ਖਰਚ ਕੀਤਾ ਜਾਊਗਾ।
ਦੇਖਿਆ ਜਾਊਗਾ ਕੀ ਹਾਲਾਤ ਹੈ ਜਾਂ ਕੀ ਲੋੜ?
ਹਾਂਜੀ, ਹਾਲਾਤ ਮੁਤਾਬਕ ਜੋ ਰੁਪਿਆ ਉਹ ਖਰਚ ਕੀਤਾ ਜਾਊ। ਜੇ ਕਿਸੇ ਪਾਸੇ ਹਰੇ ਚਾਰੇ ਤੂੜੀ ਦੀ ਘਾਟ, ਉੱਥੇ ਉਹ ਦਿੱਤੀ ਜਾਊ। ਕਿਤੇ ਕਰਾਹ ਲਾਉਣਾ, ਤੇਲ ਦੀ ਲੋੜ ਹੈ ਤਾਂ ਉਹ ਦਿੱਤਾ ਜਾਊ। ਉੱਤੇ ਲਗਭਗ ਪਿੰਡ ਵਿੱਚੋਂ ਵੀ ਅਸੀਂ ਟਰੈਕਟਰ ਲੈ ਕੇ ਜਾਵਾਂਗੇ, ਕਰਾਹ ਲਾਉਣ ਨੂੰ ਲੋੜ ਪਈ ਤਾਂ ਪਿੰਡ ਵਿੱਚ ਟਰੈਕਟਰ ਵੀ ਲੈ ਕੇ ਜਾਵਾਂਗੇ ਤੇ ਉਹਨਾਂ ਤੇਲ ਵੀ ਸਾਡਾ ਆਪਦਾ ਹੀ ਹੋਊਗਾ।
ਅਸਲ ਵਿੱਚ ਜਿੱਥੇ ਸਾਰੇ ਪਿੰਡ ਨਾ ਇਹ ਇਸ ਤਰ੍ਹਾਂ ਕਰ ਰਹੇ ਨੇ, ਤੁਸੀਂ ਕਰ ਰਹੇ ਹੋ, ਤਾਂ ਲੱਗਦਾ ਨਹੀਂ ਉਹਦੇ ਪਿੰਡ ਹੈਗੇ ਨੇ, ਉਹਨਾਂ ਨੂੰ ਬਿਲਕੁਲ ਜਿੰਨਾ ਕੁ ਬਣਦਾ ਸਹਿਯੋਗ ਦੇਣਾ ਚਾਹੀਦਾ?
ਨਹੀਂ ਜੀ, ਬਿਲਕੁਲ ਜੀ ਦੇਣਾ ਚਾਹੀਦਾ। ਮੇਰੇ ਮੁਤਾਬਕ ਇਹੋ ਜਿਹਾ ਕੋਈ ਪਿੰਡ ਹੀ ਨਹੀਂ ਹੈਗਾ ਪੰਜਾਬ 'ਚ ਜਿਹੜਾ ਹੜ੍ਹ ਦੀ ਮਾਰ ਤੋਂ ਬਚਿਆ ਹੈ ਤੇ ਉਹਨੇ ਪੈਸੇ ਨਾ ਇਕੱਠੇ ਕਰੇ ਹੋਣ। ਕਿਉਂ ਲੋਕ ਦੁੱਖ ਸੁੱਖ 'ਚ ਭੈਣ ਭਾਈ ਨੇ ਆਪਣੇ, ਪੰਜਾਬ ਵੀ ਹਰੇਕ ਨਾਲ ਖੜਦਾ ਹੈ। ਅੱਜ ਸਾਡੇ ਨੂੰ ਸਾਡੀ ਲੋੜ ਹੈ, ਪਰ ਸਾਡਾ ਵੱਧ ਚੜ੍ਹ ਕੇ ਹਿੱਸਾ ਪਾਉਣ ਦੀ ਲੋੜ ਹੈ। ਅੱਜ ਤੱਕ ਅਸੀਂ ਸਾਡਾ ਤੁਹਾਡਾ ਨਹੀਂ ਦੇਖਿਆ ਪੰਜਾਬ ਨੇ ਕਦੇ ਵੀ, ਪਰ ਅੱਜ ਮਾਰ ਜ਼ਿਆਦਾ ਪੈ ਗਈ। ਤਾਂ ਹੀ ਮੈਂ ਇਹ ਵੀ ਸਾਡੇ ਨੂੰ ਸਾਡੀ ਲੋੜ ਹੈ ਤਾਂ ਵੱਧ ਚੜ੍ਹ ਕੇ ਹਿੱਸਾ ਪਾਓ। ਅਸੀਂ ਹਰੇਕ ਨੂੰ ਇਹ ਗੱਲ ਕਹਿੰਦੇ ਹਾਂ।
ਬਲੋ ਜੀ, ਬਹੁਤ ਨਾ ਨੁਕਸਾਨ ਹੋਇਆ ਪੰਜਾਬ ਦੇ ਲੋਕਾਂ ਦਾ, ਪਰ ਜਿੱਥੇ ਪੰਜਾਬ ਦੇ ਲੋਕ ਖੜੇ ਨੇ, ਮਾਲਵਾ ਬੈਲਟ ਨਾਲ ਵਧੀਆ ਹੈਗੀ ਹੈ, ਉੱਥੇ ਸਹਿਯੋਗ ਕਰ ਰਹੇ ਹੋ ਤੁਸੀਂ ਸਾਰੇ ਅੱਜ, ਤਾਂ ਕਿਵੇਂ ਰਿਹਾ ਸਹਿਯੋਗ ਪਿੰਡ ਦਾ?
ਅਸੀਂ ਜੀ ਸਾਰੇ ਪਿੰਡ ਦੇ ਵਿੱਚ, ਜਿਵੇਂ ਵੀ ਸਰਪੰਚ ਸਾਹਿਬ ਨੇ ਦੱਸਿਆ ਹੈ, ਅਸੀਂ ਸਾਰਿਆਂ ਨੇ ਟੀਮ ਨੇ ਪਹਿਲਾਂ ਫੈਸਲਾ ਕੀਤਾ ਵੀ ਆਪਾਂ ਨੇ ਪਿੰਡ ਦੇ ਵਿੱਚ ਇਕੱਲੇ ਇਕੱਲੇ ਘਰ ਦੇ ਵਿੱਚ ਜਾ ਕੇ ਇਹ ਸੁਨੇਹਾ ਪਹੁੰਚਾਉਣਾ ਵੀ ਜਿਹੜੇ ਹੜ੍ਹ ਪੀੜਤਾਂ ਵਾਸਤੇ ਫੰਡ ਹੈ ਉਹ ਵੱਧ ਤੋਂ ਵੱਧ ਦਿੱਤਾ ਜਾਵੇ। ਅਸੀਂ ਇੱਕ ਲੋਕਾਂ ਦੀ ਦਾਤ ਦਿੰਦੇ ਆ, ਜਿਨ੍ਹਾਂ ਦੇ ਘਰੇ ਚੁੱਲ੍ਹੇ ਬਹੁਤ ਔਖੇ ਚੱਲਦੇ ਨੇ, ਉਹਨਾਂ ਨੇ ਵੀ ਆਪਦੇ ਘਰੋਂ ਦਸ ਵੀਹ ਰੁਪਏ ਜਿੰਨੇ ਵੀ ਸ਼ਰਧਾ ਬਣਦੇ ਸੀ ਉਹਨਾਂ ਨੇ ਦਿੱਤੇ। ਅਸੀਂ ਜਦੋਂ ਤੋਂ ਦਿੱਲੀ ਧਰਨੇ ਦੇ ਵਿੱਚ ਇਹ ਲੋਕ ਇਕੱਠੇ ਹੋਏ ਨੇ, ਉਦੋਂ ਤੋਂ ਲੈ ਕੇ ਅੱਜ ਤੱਕ ਇਹ ਸਿੱਖਿਆ ਮਿਲੀ ਹੈ ਵੀ ਜੇ ਪੰਜਾਬੀ ਆਪਣੇ ਪੰਜਾਬੀਆਂ ਦੇ ਨਾਲ ਨਹੀਂ ਖੜੂਗਾ ਤਾਂ ਮੰਨ ਲਓ ਇੱਥੇ ਕੋਈ ਵੀ ਸਰਕਾਰਾਂ ਨੇ ਜਾਂ ਕੋਈ ਵੀ ਧੱਕਾ ਕਰਕੇ ਇਹਨਾਂ ਨੂੰ ਜਾਣੀ ਕਿ ਮਾਤ ਨਹੀਂ ਪਾ ਸਕਦਾ। ਹੁਣ ਮੰਨ ਲਓ ਉਹਨਾਂ ਨੇ ਹੜ੍ਹਾਂ ਹੜ੍ਹ ਪੀੜਤਾਂ ਦੇ ਵਿੱਚ ਜ਼ਮੀਨਾਂ ਜਿਹੜੀਆਂ ਬਹੁਤ ਜ਼ਿਆਦਾ ਚਿਰ ਡੁੱਬ ਚੁੱਕੇ ਆ, ਘਰ ਡੁੱਬ ਚੁੱਕੇ ਨੇ। ਅੱਜ ਪੂਰੇ ਪੰਜਾਬ ਦੇ ਵਿੱਚ ਇਹ ਗੱਲ ਇੱਕ ਫੈਲੀ ਹੋਈ ਹੈ ਵੀ ਹਰ ਇੱਕ ਪਿੰਡ ਦੇ ਵਿੱਚੋਂ ਆਪੋ ਆਪਣੀਆਂ ਟਰਾਲੀਆਂ ਲੈ ਕੇ, ਆਪੋ ਆਪਣੇ ਸਾਧਨ ਲੈ ਕੇ ਫੰਡ ਇਕੱਠਾ ਕਰਦੇ ਨੇ। ਕੋਈ ਬੰਦਾ ਹੀ ਹੋਊਗਾ ਜਿਹੜਾ ਬੰਦਾ ਇਹ ਨਹੀਂ ਸੋਚਦਾ ਵੀ ਹਾਂ ਜੀ ਸਾਡਾ ਸਾਡਾ ਫਰਜ਼ ਬਣਦਾ ਹੈ। ਅਸੀਂ ਵੀ ਸਾਰੇ ਪਿੰਡ ਦੇ ਰੱਲੇ ਦੇ ਜਿੰਨੇ ਵੀ ਵਸਨੀਕ ਨੇ, ਉਹਨਾਂ ਦਾ ਵਿਚਾਰ ਵਟਾਂਦਰਾ ਕਰਕੇ ਕਣਕ, ਜੋ ਕਿ ਰੁਪਈਆ, ਕਿਉਂਕਿ ਕਣਕ ਤੇ ਰੁਪਈਆ ਅਸੀਂ ਤਾਂ ਕਹਿੰਦੇ ਆ ਕਿਉਂਕਿ ਆਟਾ ਜਿਹੜਾ ਉਹਦੇ ਤੱਕ ਖਰਾਬ ਹੋ ਜਾਣਾ ਹੈ, ਹੋਰ ਜਿਹੜੇ ਕੋਈ ਗੁੜ ਹੈ ਉਹ ਵੀ ਖਰਾਬ ਹੋ ਜਾਣਾ, ਸਿੱਲ ਦਾ ਮੌਸਮ ਹੈ। ਅਸੀਂ ਹਰ ਇੱਕ ਬੰਦੇ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਕਣਕ ਤੇ ਰੁਪਈਏ ਦਾ ਦਾਨ ਦਿਓ, ਤਾਂ ਕਿ ਉੱਥੇ ਮੌਕੇ ਤੇ ਜਿਹੜੀ ਚੀਜ਼ ਦੀ ਲੋੜ ਹੈ ਤਾਂ ਉੱਥੇ ਜਿਹੜੇ ਬੰਦੇ ਸਾਡੇ ਜਾਣਗੇ, ਸਾਡੀ ਟੀਮ ਬਣੂਗੀ, ਉਹ ਮੁ- ਉਸ ਮੁਤਾਬਕ ਪੈਸਾ ਤੇ ਕਣਕ ਹੈ ਜਿਹੜੀ ਉਹ ਵਰਤੀ ਜਾਵੇ। ਤੇ ਬਾਕੀ ਸਾਰੇ ਬੰਦਿਆਂ ਨੇ ਖੁੱਲ੍ਹ ਕੇ ਦਾਨ ਦਿੱਤਾ ਹੈ। ਕੋਈ ਸਾਡੇ ਪਿੰਡ ਦੇ ਵਿੱਚ ਇਹੋ ਜਿਹਾ ਬੰਦਾ ਨਹੀਂ ਜਿਹਨੇ ਕਦੇ ਇਹ ਇਸ ਚੀਜ਼ ਤੋਂ ਜਵਾਬ ਦਿੱਤਾ ਹੋਵੇ। ਜਿਹਦੇ ਕੋਲੇ ਵੀ ਗਏ ਆ, ਉਹਨੇ ਹੱਥ ਖੋਲ੍ਹ ਕੇ ਦਾਨ ਦਿੱਤਾ ਹੈ। ਅਸੀਂ ਸਾਰੇ ਨਗਰ ਦਾ, ਸਾ- ਨਗਰ ਪੰਚਾਇਤ ਵੱਲੋਂ, ਪਿੰਡ ਦੇ ਵਸਨੀਕਾਂ ਵੱਲੋਂ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਲੋੜ ਤੋਂ ਹੋਰ ਗੱਲ ਦੇਖੀ ਹੈ ਨਾ, ਕੁਝ ਜਿਵੇਂ ਤੁਸੀਂ ਸੇਵਾ ਕਰ ਰਹੇ ਹੋ, ਵਿੱਚ ਮਾੜੇ ਲੋਕ ਵੀ ਹੈਗੇ ਆ ਨਾ, ਇੱਥੇ ਲੁੱਟ ਕੀਤੀ ਜਾਂਦੀ, ਜਿਵੇਂ ਸਮਾਨ ਨੂੰ ਫੜਿਆ ਜਾਂਦਾ ਰਸਤੇ 'ਚ, ਲੱਗਦਾ ਤੁਹਾਨੂੰ ਟੀਮ ਜਾਊਗੀ ਪ੍ਰੋਪਰ ਦੇਖੂ ਸਾਰਾ ਕੰਮ?
ਬਿਲਕੁਲ, ਅਸੀਂ ਸ- ਫੈਸਲਾ ਕੀਤਾ ਜੀ, ਇੱਥੇ ਵੀ ਅਸੀਂ ਸੋਚੀ ਇਹ ਗੱਲ, ਸਰਪੰਚ ਸਾਹਿਬ ਦੇ ਵੀ ਧਿਆਨ 'ਚ ਹੈ। ਅਸੀਂ ਇੱਕ ਆਪਦਾ ਵਹੀਕਲ ਲੈ ਕੇ ਜਾਵਾਂਗੇ, ਪਹਿਲਾਂ ਉੱਥੇ ਪਤਾ ਕਰਾਂਗੇ ਵੀ ਕਿੱਥੇ ਸਾਡੀ ਡਿਊਟੀ ਲੱਗਦੀ ਹੈ। ਜਿਹੜੇ ਟਰੈਕਟਰ ਸਾਡੇ ਜਾਣਗੇ, ਅਸੀਂ ਉਹਨਾਂ ਦੇ ਜਿਹੜੇ ਪਿੰਡ ਦੇ ਵਿੱਚ ਟਰੈਕਟਰ ਰਹਿਣਗੇ, ਅਸੀਂ ਉਹਨਾਂ ਦੀ ਜ਼ਿੰਮੇਵਾਰੀ ਉਠਾਂਗੇ। ਕਣਕ ਜੋ ਬੀਜਣੀ ਹੈ, ਅਸੀਂ ਉਹ ਆਪਦੇ ਟਰੈਕਟਰਾਂ ਨਾਲ ਬੀਜਾਂਗੇ। ਉਹਨਾਂ ਬੰਦਿਆਂ ਨੇ ਜਾ ਕੇ ਉੱਥੇ ਜ਼ਿੰਮੇਵਾਰੀ ਸਾਂਭਣੀ ਹੋਊ, ਜਿਵੇਂ ਸਰਪੰਚ ਸਾਹਿਬ ਡਿਊਟੀ ਲਾਉਣਗੇ। ਅਸੀਂ ਇੱਕ ਇਹੋ ਜਿਹੇ ਪ੍ਰੋਪਰ ਢੰਗ ਨਾਲ ਉੱਥੇ ਕੰਮ ਕਰਾਂਗੇ, ਜਿਹੜਾ ਸਾਡੇ ਪਿੰਡ ਦਾ ਦਿੱਤਾ ਹੋਇਆ ਪੈਸਾ ਹੈ, ਉਹ ਇੱਕ ਵੀ ਜ਼ਾਇਆ ਨਹੀਂ ਜਾਊਗਾ। ਉਹ ਅਸੀਂ ਪ੍ਰਬੰਧ ਕਰਕੇ ਆਪਦੇ ਹੱਥੀਂ ਆਪ ਕੰਮ ਸਵਾਰ ਕੇ ਆਵਾਂਗੇ। ਅਸੀਂ ਇਹ ਫੈਸਲਾ ਕੀਤਾ ਹੈ ਵੀ ਕੋਈ ਵੀ ਪੈਸਾ ਕਿਸੇ ਦਾ ਜ਼ਾਇਆ ਨਹੀਂ ਜਾਊਗਾ।
ਅਗਰ ਤੁਸੀਂ ਕੀ ਕਹਿਣਾ ਚਾਹੋਗੇ ਨਾ, ਰੱਲੇ ਪਿੰਡ ਨੇ ਬਹੁਤ ਵੱਡਾ ਸਹਿਯੋਗ ਕੀਤਾ ਗਿਆ ਨਾ, ਇਕੱਲੇ ਇਕੱਲੇ ਘਰ ਨੇ ਜਿਹੜਾ ਦਾਨ ਦਿੱਤਾ ਗਿਆ ਹੜ੍ਹ ਪੀੜਤਾਂ ਵਾਸਤੇ।
ਮੈਂ ਪਹਿਲਾਂ ਤਾਂ ਸਾਰੇ ਨਗਰ ਦਾ, ਨਗਰ ਨਿਵਾਸੀਆਂ ਦਾ ਸਭ ਤਹਿ ਦਿਲੋਂ ਧੰਨਵਾਦ ਕਰਦਾ, ਕਿਉਂਕਿ ਸਾਰੇ ਨਗਰ ਨੇ, ਘਰ ਘਰ ਨੇ, ਇੱਕ ਇੱਕ ਘਰ ਘਰ ਦਾ ਨਾਂ ਲਈਏ ਤਾਂ ਇੱਕ ਇੱਕ ਘਰ ਘਰ ਨੇ ਦਿਲ ਖੋਲ੍ਹ ਕੇ ਫੰਡ 'ਚ ਅਹ, ਰਸਤ ਪੈਸੇ ਦੀ ਸੇਵਾ ਕੀਤੀ ਹੈ। ਮੈਂ ਪਿੰਡ ਵੱਲੋਂ ਤੇ ਨਗਰ ਪੰਚਾਇਤ ਵੱਲੋਂ ਤਹਿ ਦਿਲੋਂ ਧੰਨਵਾਦ ਕਰਦਾ ਸਾਰੇ ਨਗਰ ਦਾ। ਤੇ ਅੱਗੇ ਤੋਂ ਵੀ ਅਸੀਂ ਪਲਾਨ ਬਣਾ ਕੇ, ਜਿਵੇਂ ਬਲੌਰ ਸਿੰਘ ਨੇ ਦੱਸਿਆ ਵੀ ਅਸੀਂ ਅੱਗੇ ਜਾ ਕੇ ਪਹਿਲਾਂ ਰੈਕੀ ਕਰਕੇ ਵੀ ਕਿਹੜੇ ਪਿੰਡ 'ਚ ਸਾਨੂੰ ਕੋਈ ਜਗ੍ਹਾ ਮਿਲਦੀ ਹੈ ਥਾਂ, ਵੀ ਸਾਨੂੰ ਆਹ ਸੇਵਾ ਕਰਨੀ ਹੈ, ਅਸੀਂ ਉਸ ਹਿਸਾਬ ਨਾਲ ਸੇਵਾ ਕਰਾਂਗੇ ਉੱਥੇ ਜਾ ਕੇ ਜੀ। ਕਿਸੇ ਦਾ ਵੀ ਪੈਸਾ ਜਾਇਜ਼ ਨਹੀਂ ਖਰਚ ਹੋਊਗਾ ਜੀ। ਧੰਨਵਾਦ ਜੀ।